I think ਇਹ ਚਾਈਨਾ ਦੀ ਰੈਸਿਪੀ ਆ।
ਹਾਂਜੀ, ਸਿੱਧੂ ਮੂਸੇ ਵਾਲਾ ਵੱਜਦਾ ਬਾਈ ਹੁਣਾਂ ਵਜਾਇਆ ਅੰਦਰ। ਨਿਊਜ਼ੀਲੈਂਡ ਵਿੱਚ ਤੁਰੇ ਜਾਂਦੇ ਬੰਦੇ ਦਾ ਚਲਾਨ ਹੋ ਜਾਂਦਾ। ਫਨ ਹੋ ਰਿਹਾ ਪੂਰਾ। ਹਾਂਜੀ, ਸਤਿ ਸ੍ਰੀ ਅਕਾਲ ਜੀ, welcome back Raviprabhvlogs.
ਸਤਿ ਸ਼੍ਰੀ ਅਕਾਲ ਜੀ।
ਕਿੱਧਰ ਚੱਲੇ ਅੱਜ ਤੁਸੀਂ ਸਾਨੂੰ ਲੈ ਕੇ?
ਅੱਜ ਅਸੀਂ ਲੋਕਲ ਹੀ ਗੇੜਾ ਮਾਰਦੇ ਪਏ ਆ। ਦੇਖੋ, ਚਾਹੇ ਅਸੀਂ ਮਾਲ ਘੁੰਮ ਲਈਏ ਜਾਂ ਕਿਤੇ ਨੇੜੇ ਤੇੜੇ, ਕੋਈ ਪਲਾਨ ਨਹੀਂ ਹੈਗਾ, ਬਟ ਕੁਛ ਤਾਂ ਦਿਖਾਵਾਂਗੇ ਤੁਹਾਨੂੰ।
ਅੱਜ ਸਵੇਰ ਦਾ ਮੀਂਹ ਪੈ ਰਿਹਾ ਸੀਗਾ, ਹੁਣ ਬੰਦ ਹੋਇਆ ਮੀਂਹ ਤੇ ਹੁਣ ਨਿਕਲਦੇ ਆ ਬਾਹਰ, ਦੇਖਦੇ ਆ ਜਾ ਕੇ ਕੀ ਹੈਗਾ ਹਿਸਾਬ ਕਿਤਾਬ। ਸੈਟਰਡੇ ਆ, ਵੀਕਐਂਡ ਆ।
ਦੇਖੋ ਹੁਣ ਕੀ ਪਲਾਨ ਬਣਾਈਏ। ਵੈਦਰ ਤੁਸੀਂ ਦੇਖੋ ਬਾਹਰ ਕਿੱਦਾਂ ਦਾ ਹੈ, ਪੂਰਾ ਮੌਸਮ ਖਰਾਬ ਹੈ। ਵੀਕਐਂਡ ਤੇ ਜਦੋਂ ਮੀਂਹ ਪੈਂਦਾ, ਸਾਡਾ ਵੀਕਐਂਡ ਖਰਾਬ ਹੋ ਜਾਂਦਾ ਵੀ 6 ਦਿਨ 7 ਦਿਨ ਅਸੀਂ ਕੰਮ ਕਰੀਏ ਤੇ ਸੱਤਵੇਂ ਦਿਨ ਮੀਂਹ ਪੈ ਜਾਂਦਾ, ਉਹ ਬਹੁਤ ਗਲਤ ਜਿਹੀ ਗੱਲ ਹੋ ਜਾਂਦੀ ਆ।
ਦੁੱਖ ਜਿਹਾ ਲੱਗਦਾ ਫਿਰ।
ਵੀ ਸਾਰਾ ਵੀਕ ਕੰਮ ਕਰੋ, ਇੱਕ ਦਿਨ ਹੁੰਦਾ ਵੀ ਬੰਦੇ ਨੇ ਬਾਹਰ ਨਿਕਲਣਾ, ਗਰੋਸਰੀ ਕਰਨੀ ਆ ਜਾਂ ਕਿਤੇ ਵੀ ਮਾਲ ਜਾਣਾ ਜਾਂ ਕੁਛ ਵੀ, ਬਟ ਆਪਾਂ ਜਾ ਹੀ ਨਹੀਂ ਸਕਦੇ ਕਿਉਂਕਿ ਵੈਦਰ ਇਦਾਂ ਦਾ ਹੈ।
ਚਲੋ ਠੀਕ।
ਅਸੀਂ ਅੱਜ ਕੋਇਨਸੀਡੈਂਸ ਨਹੀਂ, ਮੈਂ ਮੈਚਿੰਗ ਕੀਤੀ ਆ, ਕੱਪੜੇ ਲੱਭ ਲਏ, ਠੰਡ ਹੋ ਗਈ ਇੱਥੇ ਸਾਡੇ ਨਿਊਜ਼ੀਲੈਂਡ 'ਚ ਹੁਣ, ਬਟ ਅਸੀਂ ਮੈਚਿੰਗ ਕੀਤੀ ਅੱਜ। ਚਲੋ ਦਿਖਾਉਂਦੇ ਆ ਤੁਹਾਨੂੰ ਕੁਛ ਨਾ ਕੁਛ ਤਾਂ ਦਿਖਾਵਾਂਗੇ ਹੀ।
ਬੇਸ ਮਾਲ ਦੇ ਵਿੱਚ ਆ ਗਏ ਸੀ ਤੇ ਬੇਸ ਮਾਲ ਦਾ ਮਾਹੌਲ ਸੀਗਾ ਅੰਦਰ ਵਾਰਮ ਆ, ਬਾਹਰ ਤਾਂ ਠੰਡ ਸੀ ਬਹੁਤ ਜ਼ਿਆਦਾ। ਤੇ ਹੁਣ ਅੰਦਰ ਅਸੀਂ ਥੋੜਾ ਬਹੁਤਾ ਦੇਖਦੇ ਆ, ਕੁਛ ਖਾਣੇ ਪੀਣੇ ਆ, ਭੁੱਖ ਲੱਗੀ ਆ ਥੋੜੀ ਜਿਹੀ।
ਸਬਵੇ ਖਾਂਦੇ
ਸਬਵੇ ਖਾਣਾ? ਚਲੋ ਕੋਈ ਗੱਲ ਨਹੀਂ, ਸਬਵੇ ਖਾ ਲਾਂਗੇ।
ਤਾਂ ਹੈਲਦੀ ਖਾਂਦੇ ਆ ਹੁਣ ਅਸੀਂ, ਤੇਲ ਗੋਲ ਗੱਪੇ।
ਗੋਲ ਗੱਪੇ ਗੁੱਪੇ ਵੀ ਖਾ ਲਾਂਗੇ, ਬਟ ਕੋਈ ਗੱਲ ਨਹੀਂ।
ਪਰ ਨਹੀਂ ਨਹੀਂ, ਮੈਂ ਹੈਲਦੀ ਖਾਣਾ।
ਠੀਕ ਆ ਜੀ, ਫਿਰ ਦੇਖਦੇ ਹਾਂ ਅੰਦਰ ਜਾ ਕੇ। ਸੋ ਇਹ ਤੁਸੀਂ ਦੇਖ ਸਕਦੇ ਹੋ ਅੰਦਰੋਂ ਬੇਸ ਮਾਲ ਦਾ ਵਿਊ ਜੀ, ਤੇ ਨੀਚੇ ਸਾਰੀਆਂ ਸ਼ਾਪਸ ਨੇ।
ਮਿਲਟਨ ਦੇ ਵਿੱਚ,
ਹਾਂਜੀ, ਇਹ ਹੈਮਿਲਟਨ ਦੇ ਵਿੱਚ ਆ, ਟੀਆਵਾ ਵੀ ਇਹਨੂੰ ਕਹਿੰਦੇ ਨੇ। ਤੇ ਇਹ ਸਾਰੀਆਂ ਸ਼ਾਪਸ ਨੇ ਇੱਧਰ ਕੱਪੜਿਆਂ ਦੀਆਂ ਤੇ ਹੋਰ ਸਾਰੀਆਂ। ਐਂਡ ਅੱਗੇ ਫੂਡ ਕੋਰਟ ਆ।
ਮਿਲਟਨ ਦੇ ਵਿੱਚ ਦੋ ਹੀ ਨੇ, ਇੱਕ ਬੇਸਿਕਲੀ ਮਾਲ, ਇੱਕ ਤਿੰਨ ਨੇ, ਇੱਕ ਇਹ ਓਕੇ
ਤਿੰਨ ਨੇ। ਹਾਂਜੀ, ਸੈਂਟਰ ਪਲੇਸ, ਚਾਰਟਵੈਲ ਤੇ ਟੀਆਵਾ, ਜਿਹਨੂੰ ਬੇਸ ਮਾਲ ਕਹਿੰਦੇ ਆ।
ਓਕੇ। ਤੇ ਮਤਲਬ ਮੇਨ ਹੈ ਜਿੱਥੇ ਸਾਰੀਆਂ ਸਟੋਰਸ ਵੀ ਨੇ ਤੇ ਖਾਣਾ ਪੀਣਾ ਵੀ ਆ ਤੇ ਕਰਾਊਡ ਵੀ ਜ਼ਿਆਦਾ ਇੱਧਰ ਹੀ ਹੁੰਦਾ ਮੇਰੇ ਹਿਸਾਬ ਨਾਲ।
ਹਾਂਜੀ, ਸੋ ਇੱਧਰ ਤੁਸੀਂ ਦੇਖ ਸਕਦੇ ਆ ਫੂਡ ਕੋਰਟ ਆ, ਡਿਫਰੈਂਟ ਡਿਫਰੈਂਟ ਟਾਈਪ ਦੀਆਂ ਡਿਸ਼ਿਜ਼ ਮਿਲਦੀਆਂ ਇੱਥੇ ਸਾਰਿਆਂ ਲਈ, ਤੇ ਲੋਕੀ ਆਪਣੇ ਹਿਸਾਬ ਨਾਲ ਜੋ ਜੋ ਉਹਨਾਂ ਨੂੰ ਚੰਗਾ ਲੱਗਦਾ ਖਾਂਦੇ ਆ। ਤੇ ਉੱਪਰ ਦਾ ਵਿਊ ਆ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਹੈਗਾ ਸਿਨੇਮਾ, ਹੋਇਟ ਸਿਨੇਮਾ ਜਿਹਨੂੰ ਕਹਿੰਦੇ ਆ। ਤੇ ਓਕੇ, ਆਹ ਮੂਵੀਜ਼ ਲੱਗੀਆਂ ਨੇ। ਇਹ 'ਚ ਸਤਿੰਦਰ ਸਰਤਾਜ ਦੀ ਨਹੀਂ ਦਿਖ ਰਹੀ ਹੈ ਨਾ, ਮੈਨੂੰ ਲੱਗਦਾ ਦੂਸਰੇ ਵਾਲੇ ਆਪਣੇ ਮਾਲ 'ਚ ਲੱਗੀ ਹੋਊਗੀ ਜੀ। ਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਲਿਖਿਆ ਜਾਗੋ ਟਾਊਨ। ਇੱਥੇ ਯਾਨੀ ਕਿ ਉਹ ਤੁਸੀਂ ਸਾਹਮਣੇ ਪਾਰਟੀ ਵੀ ਹੋ ਰਹੀ ਆ। ਇੱਥੇ ਲੋਕੀ ਪਾਰਟੀ ਲਈ ਬੁੱਕ ਕਰ ਲੈਂਦੇ ਇਹਨੂੰ ਤੇ ਕੋਈ ਵੀ ਜਾਣਾ ਕਰ ਸਕਦਾ।
ਕੀ ਰੈਸਟੋਰੈਂਟ ਟਾਈਪ ਹੈ?
ਹਾਂਜੀ, ਜਿੱਦਾਂ ਪਾਰਟੀ ਇੱਕ ਪਲੇਸ ਆ, ਤੁਸੀਂ ਇਹਨੂੰ ਬੁੱਕ।
ਮੈਨੂੰ ਪਤਾ ਕੀ ਲੱਗਿਆ ਸੀਗਾ ਵੀ ਜਿੱਦਾਂ ਕੋਈ ਗੇਮਸ ਨਹੀਂ ਆ, ਜਿੱਦਾਂ ਆਪਣੇ ਫਨ ਸਿਟੀ ਹੁੰਦੀ ਆ ਮਾਲ 'ਚ।
ਪ੍ਰਭਜੋਤ ਕਹਿੰਦੀ ਆ ਸੁਸ਼ੀ ਖਾ ਕੇ ਦੇਖਣੀ ਆ, ਬਟ ਇਹਨੇ ਟਰਾਈ ਨਹੀਂ ਕਦੇ ਕੀਤੀ। ਸੋ ਇਹ ਕਰੂ ਮੈਂਬਰ ਨੂੰ ਪੁੱਛਣਾ ਚਾਹੁੰਦੀ ਆ।
ਕੀ ਹੁੰਦੀ, ਕੀ ਕੁਛ ਹੈ ਇਹਦੇ 'ਚ, ਹੁੰਦਾ ਕੀ ਕੁਛ ਹੈ?
ਕਰੂ ਮੈਂਬਰ ਨੂੰ ਪੁੱਛ ਲਓ ਜੀ, ਕੀ ਤੁਹਾਨੂੰ ਦੱਸ ਦੇਣਗੇ ਸਾਰਾ ਕੁਝ ਕੀ ਹੁੰਦਾ ਕੀ ਨਹੀਂ, ਮੈਨੂੰ ਤਾਂ ਪਤਾ ਨਹੀਂ। ਆ ਵੈਜੀਟੇਰੀਅਨ ਦੋ ਤਿੰਨ ਡਾਈਟਸ, ਚਿਕਨ ਦੀ ਤਾਂ ਬਹੁਤ ਰੇਂਜ ਆ।
Hello. I hope I'm not wasting your time. I've never tried sushi yet. So this is something new for me and I'm a vegetarian.
Oh, you're a vegetarian.
Yeah. Like how you made, what you included in that, I don't know.
Include
What it is made of.
Ingredients.
Yeah.
Seaweed, salmon, chicken, but our vegetarian ones are here.
Yeah.
It's just these ones.
Okay.
Yeah.
So, but there's an outer layer is of seaweed. What that is?
Seaweed, yeah. Seaweed.
Yeah.
Seaweed, it's like a
The paper or something.
The leaf, the sea leaf.
Yeah, it's edible. Is it Edible one?
Pineapple. Edible, yeah, it's edible.
Yeah. And then you added the layer of rice on them, and then you put the veggies.
Rice, yeah. Yes.
Okay.
Oh, okay.
Yeah.
So they can serve the next couple.
So maybe she make her mind.
Thank you.
Thank you.
We can.
Sushi the plan ਤਾਂ ਡ੍ਰੌਪ ਹੀ ਆ ਜੀ ਸਾਡਾ, ਕਿਉਂਕਿ ਆਪਸ਼ਨ ਹੀ ਇੱਥੇ ਦੋ ਤਿੰਨ ਕੁ ਸੀਗੀਆਂ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਸੁਸ਼ੀ ਕੀ ਹੁੰਦੀ ਆ। ਤੇ ਹੁਣ ਅਸੀਂ ਪਲਾਨ ਬਣਾ ਰਹੇ ਹਾਂ ਸਬਵੇ ਦਾ। ਨਹੀਂ, ਵਿਊਅਰਸ ਨੂੰ ਸ਼ਾਇਦ ਹੋਪਫੁਲੀ ਪਤਾ ਹੀ ਹੋਊਗਾ,
ਪਰ ਇੰਡੀਆ ਵਾਲਿਆਂ ਨੂੰ ਵੀ ਨਹੀਂ ਪਤਾ ਹੋਊ, ਬਟ ਮੈਂ ਇੱਕ ਵੀਡੀਓ ਦੇਖੀ ਆ ਕਿ ਬੰਬੇ ਦੇ ਵਿੱਚ ਇੰਟਰੋਡਿਊਸ ਹੋਈ ਆ ਸੁਸ਼ੀ, ਬਟ ਆਪਣੇ ਪੰਜਾਬ ਦੇ ਵਿੱਚ ਨਹੀਂ ਹੈਗੀ ਸੁਸ਼ੀ।
ਆਪਣੇ ਇੰਡੀਅਨ ਨੂੰ ਜ਼ਿਆਦਾ ਪਤਾ ਨਾ ਵੈਜੀਟੇਰੀਅਨ ਦੇ ਵਿੱਚ ਕੀ ਕੀ ਹੁੰਦਾ ਹੈ, ਇੱਥੇ ਗੋਰਿਆਂ ਨੂੰ ਨਹੀਂ ਪਤਾ।
ਆਪਸ਼ਨਸ ਨਹੀਂ ਆ। ਹਾਂ, ਬਟ ਸੁਸ਼ੀ ਨਵੀਂ ਚੀਜ਼ ਆ। I think ਇਹ ਚਾਈਨਾ ਦੀ ਰੈਸਿਪੀ ਆ।
ਹਾਂਜੀ, ਚਾਈਨਾ ਦਾ ਇਹ ਹੈਗਾ ਆ ਫੂਡ ਤੇ, ਬਟ ਜੇ ਇੰਡੀਆ 'ਚ ਵੀ ਆ ਗਿਆ ਤਾਂ ਉਹ ਡੈਫੀਨੇਟਲੀ ਇੰਪਰੂਵ ਤਾਂ ਕਰਨਗੇ ਹੀ ਉਹਨੂੰ।
ਉਹਨਾਂ ਨੇ ਆਪਣੇ ਸਟਾਈਲ ਦੀ ਬਣਾ ਦੇਣੀ ਆ, ਦੇਸੀ ਦੇਸੀ ਸੁਸ਼ੀ ਐਂਡ
ਹਾਂ, ਉਹਨਾਂ ਨੇ ਤੜਕਾ ਤੜਕਾ ਲਾ ਦੇਣਾ ਸੁਸ਼ੀ 'ਚ ਵੀ। ਤਾਂ ਕੋਈ ਗੱਲ ਨਹੀਂ, ਸੋ ਬਾਹਰ ਜਾ ਕੇ ਦੇਖਦੇ ਹਾਂ ਜੀ, ਕੁਛ ਹੋਰ ਟਰਾਈ ਕਰਦੇ ਹਾਂ, ਸਬਵੇ ਵਗੈਰਾ ਲੈ ਲੈਂਦੇ ਹਾਂ। ਸੋ ਸਬਵੇ 'ਚ ਪਹੁੰਚ ਗਏ ਜੀ ਅਸੀਂ, ਤੇ ਹੁਣ ਇੱਥੇ ਆਰਡਰ ਸਾਡਾ ਹੋਊਗਾ ਵੈਜੀ ਪੈਟੀ ਦਾ, all vegetarian special, cheddar please. ਤੋ ਇਹ ਸਾਡਾ ਤਿਆਰ ਹੋ ਰਿਹਾ ਜੀ ਫਰੈਸ਼ ਫਰੈਸ਼ ਫੂਡ, ਜਿਸੇ ਸਾਰੇ ਸੈਲਡ ਪਵਾ ਲਿਆ, ਹੈਲਦੀ ਹੁੰਦਾ ਹੈ। ਪ੍ਰਭਜੋਤ ਕਹਿੰਦੀ ਜੇ ਹੈਲਦੀ ਹੀ ਖਾਣਾ ਹੈ। ਤੇ ਥੋੜੀਆਂ ਕੁਕੀਜ਼ ਪਈਆਂ, ਕੁਕੀ ਤਾਂ ਨਹੀਂ ਖਾਣੀ?
ਨਾ, ਮਿੱਠਾ ਨਹੀਂ ਖਾਣਾ।
ਮਿੱਠਾ ਨਹੀਂ ਖਾਣਾ ਜੀ, ਠੀਕ ਹੈ। ਭੁੱਖ ਲੱਗੀ ਆ ਤੁਹਾਨੂੰ? ਭੁੱਖ ਲੱਗੀ ਆ?
ਬਹੁਤ ਜ਼ਿਆਦਾ ਲੱਗਿਆ।
ਮੇਰੇ ਪੈਸੇ ਨਾ ਦਿਖਾਓ।
ਨਹੀਂ ਦਿਖਾਉਂਦਾ
ਹਾਂ,
ਨਾ। That's all, thank you.
Drink ਡਰੁੰਕ ਤਾਂ ਨਹੀਂ?
ਨਾ।
ਹਾਂਜੀ, ਇਹ ਬਹੁਤ ਦੇਖਣ ਨੂੰ ਯਮ ਲੱਗ ਰਿਹਾ। ਆ ਜਾਓ, ਖਾ ਲਓ ਸਾਰੇ ਜਾਣੇ।
ਕਰੋ ਟਰਾਈ।
ਯਮੀ ਆ। It's mine.
ਘੈਂਟ ਆ, ਖਾ ਲਓ ਖਾ ਲਓ।
ਚਲੋ ਮਿਲਦੇ ਆ ਖਾ ਕੇ ਫਿਰ।
ਅਸੀਂ ਹੁਣ ਪਹੁੰਚ ਗਏ ਹਾਂ ਸਿਟੀ ਦੇ ਵਿੱਚ, ਇਹ ਹੈਗੀ ਆ ਹੁੱਡ ਸਟਰੀਟ। ਸੋ
ਇਹ ਹੈਮਿਲਟਨ ਸਿਟੀ ਆ ਜਿੱਥੇ ਅਸੀਂ ਰਹਿੰਦੇ ਆ ਬੇਸਿਕਲੀ।
ਹਾਂਜੀ, ਹੈਮਿਲਟਨ ਸਿਟੀ ਦੀ ਹੁੱਡ ਸਟਰੀਟ।
ਨਿਊਜ਼ੀਲੈਂਡ ਦੇ ਵਿੱਚ ਇੱਕ ਛੋਟੀ ਜਿਹੀ ਸਿਟੀ ਆ ਬਹੁਤ ਫੇਮਸ, ਉਹ ਹੈਮਿਲਟਨ ਆ ਉਹਦਾ ਨਾਮ, ਤੇ ਅਸੀਂ ਹੈਮਿਲਟਨ 'ਚ ਰਹਿੰਦੇ ਆ।
ਹਾਂਜੀ,
ਤੇ ਹੈਮਿਲਟਨ ਸਿਟੀ ਦਾ ਮੇਨ ਸਿਟੀ ਸੈਂਟਰ ਇਹ ਆ। ਇੱਥੇ ਸਾਰੇ ਕਲੱਬਸ ਨੇ, ਸਾਰੇ ਨਾਈਟ ਆਊਟ ਪਾਰਟੀਆਂ ਵਗੈਰਾ ਹੁੰਦੀਆਂ ਇੱਥੇ। ਤੁਸੀਂ ਦੇਖ ਸਕਦੇ ਹੋ ਨਾਈਟ ਦੇ ਵਿੱਚ ਕੀ ਵਿਊਜ਼ ਨੇ।
ਸੋ ਉੱਥੇ ਆਪਣੇ ਸਾਰੇ ਅੰਗਰੇਜ਼ ਲੋਕ ਬੈਠੇ ਆ, ਬੀਅਰ ਵਗੈਰਾ ਪੀ ਪੂਰੇ ਆਪਣਾ ਇੰਜੋਏ ਕਰ ਰਹੇ ਨੇ ਜੀ। ਤੇ ਸਾਹਮਣੇ ਗੇਮਿੰਗ ਲਾਊਂਜ ਬਣਿਆ, ਤੇ ਉਹ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ ਹਾਊਸ, ਇਹ ਕਾਫੀ ਫੇਮਸ ਆ ਉਰੇ। ਸੈਟਰਡੇ ਨੂੰ ਇੱਥੇ ਬਹੁਤ ਰਸ਼ ਹੁੰਦਾ, ਯਾਨੀ ਕਿ ਜਦੋਂ ਅਸੀਂ ਤੁਰਦੇ ਫਿਰਦੇ ਸਾਨੂੰ ਦਿਖਦਾ।
ਇੱਥੇ ਲਾਈਨਸ ਲੱਗੀਆਂ ਹੁੰਦੀਆਂ ਨੇ ਐਂਟਰੀ।
ਤੇ ਇਹਦਾ ਨਾਮ ਹੈਗਾ ਹਾਊਸ। ਤੇ ਆਹ ਹੈਗਾ ਜੀ ਬਰੀਜ਼ ਇੰਡੀਅਨ ਰੈਸਟੋਰੈਂਟ। ਸੋ ਸਿਟੀ ਦੇ ਵਿੱਚ ਕਾਫੀ ਕੁਝ ਦੇਖਣ ਨੂੰ ਸਾਨੂੰ ਮਿਲੂਗਾ, ਨਾਲ ਦੀ ਨਾਲ ਸਾਡੇ ਜੁੜੇ ਰਹੋ, ਤੁਹਾਨੂੰ ਦਿਖਾਉਂਦੇ ਆ ਹੈਮਿਲਟਨ ਦੀ ਸਿਟੀ, ਜੋ ਕਿ ਆਕਲੈਂਡ ਤੋਂ 1.5 ਘੰਟੇ ਦੀ ਡਰਾਈਵ ਤੇ ਦੂਰੀ ਤੇ ਹੈ ਜੀ। ਬੇਬੀ ਆਹ ਕਾਹਦੀ ਲਾਈਟ ਜੀ ਪੈਂਦੀ ਹੈ?
ਕਿੰਨੇ ਸੋਹਣੇ ਆ ਨਾ ਫਲਾਵਰ ਜੇ।
ਹਾਂ, ਇਹਦਾ ਲਾਈਟ ਪੈ ਰਹੀ ਹੈ ਕਿਤੋਂ, ਇਹ ਕਿੱਥੋਂ ਪੈਂਦੀ ਹੈ ਜੀ?
ਇਹ ਕਿੱਥੋਂ ਪਈ?
ਇੱਥੇ ਲਾਇਆ ਹੋਣਾ ਇਹਨੇ ਕੁਛ।
ਨਹੀਂ, ਪਰ ਇਹ ਤਾਂ ਸੁੱਕਾ ਏ। ਪਰ ਇਹ ਇੱਥੇ ਇੱਥੇ ਪੈ ਰਹੀ ਹੈ ਲਾਈਟ।
ਲਓ, ਇਹ ਤੇਰੇ ਉੱਪਰੋਂ ਪੈ ਰਹੀ ਆ
ਉੱਥੋਂ ਪੈ ਰਹੀ ਹੈ।
ਉੱਥੋਂ।
ਨਹੀਂ ਨਹੀਂ
ਲਓ ਜੀ, ਸਾਡਾ ਤਾਂ ਸਾਰਾ ਜ਼ੋਰ ਇੱਥੇ ਹੀ ਲੱਗਿਆ ਪਿਆ ਕਿ ਲਾਈਟ ਕਿੱਥੋਂ ਪੈਂਦੀ ਹੈ। ਚੱਲ ਕੋਈ ਗੱਲ ਨਹੀਂ, ਅੰਦਰ ਜਾ ਕੇ ਰੈਸਟੋਰੈਂਟ ਵਾਲਿਆਂ ਨੂੰ ਪੁੱਛ ਲੈਂਦੇ ਆ ਜਾ ਕੇ।
ਨਹੀਂ, ਪਰ ਕਿੱਥੋਂ ਪੈ ਰਹੀ ਹੈ ਤੁਸੀਂ ਦੱਸੋ।
ਤੇਰੇ ਉੱਤੇ ਬਣਦਾ ਪਿਆ ਹੁਣ ਉਹੀ ਲਾਈਟ ਹੀ ਆ, ਪਰ ਉਹ ਦੇਖਣ ਨੂੰ ਨਾਰਮਲ ਲਾਈਟ ਲੱਗ ਰਹੀ ਆ।
ਪਰ ਮਸਾਂ ਲੱਭਿਆ।
ਹਾਂ, ਪਰ ਦੇਖਣ ਨੂੰ ਐਂ ਲੱਗਦਾ ਸਟਰੀਟ ਲਾਈਟ ਹੁੰਦੀ ਹੈ ਜਿੱਦਾਂ। ਲਓ ਜੀ, ਪੰਜਾਬੀ ਗਾਣੇ ਵੀ ਸੁਣ ਸਕਦੇ ਹੋ ਤੁਸੀਂ। ਬਾਈ ਨੇ ਆਵਾਜ਼ ਚੱਕਤੀ ਹੋਰ।
ਉਹ ਕਹਿੰਦਾ ਵੀਡੀਓਜ਼ ਬਣਾ ਰਿਹਾ ਤਾਂ ਚੰਗੀ ਤਰ੍ਹਾਂ ਬਣਾ ਲਓ ਫਿਰ।
ਹਾਂ, ਬਾਈ ਨੇ ਸਾਡੀ ਫੁੱਲ ਸਪੋਰਟ ਕਰਤੀ।
ਫਿਰ ਤਾਂ ਆ ਵੀ ਇੰਡੀਅਨ ਇੱਧਰ ਹੈ,
ਇੱਧਰ ਨੂੰ ਆਉਣੇ ਆ ਜਾਓ। ਹਾਂਜੀ,
ਆ ਵੀ ਪੰਜਾਬੀ। ਵਾਹ,
ਇਹਦਾ ਪੰਜਾਬੀ ਲਾਈਟਾਂ ਚੱਲ ਰਹੀਆਂ ਸਾਰੇ ਪਾਸੇ। ਇਹ ਬਾਈ ਹੁਣੀ ਬੈਠੇ ਆ ਆਪਣੇ ਲਾ ਕੇ ਹਿਸਾਬ ਤਾਂ ਪਤਾ ਨਹੀਂ ਕੀ ਹਿਸਾਬ ਆ।
ਓਕੇ। ਉਹ ਸਿੱਧੂ ਚੱਲ ਪਿਆ, ਸਿੱਧੂ ਚੱਲ ਪਿਆ ਬਈ।
ਆ ਚੱਲਦਾ ਸਿੱਧੂ ਮੂਸੇ ਵਾਲਾ ਵੱਜਦਾ ਬਾਈ ਹੁਣਾਂ ਵਜਾਇਆ ਅੰਦਰ। ਮੰਗਤੇ ਵੀ ਹੈਗੇ ਇੱਥੇ, ਤੁਸੀਂ ਦੇਖ ਸਕਦੇ ਹੋ। ਸਭ ਕੁਝ ਮਿਲ ਜੂ, ਜਾਣੀ ਕਿ
ਤੁਹਾਨੂੰ ਬਾਹਰਲੇ ਦੇਸ਼ਾਂ ਚ ਬੈਗਰਸ ਵੀ ਮਿਲ ਜਾਂਦੇ ਆ।
ਸਭ ਕੁਝ ਮਿਲ ਜੂ। ਹਾਂਜੀ, ਲੋਕੀ ਕਹਿੰਦੇ ਆ ਨਾ ਮੰਗਤੇ ਨਹੀਂ ਲੱਭਦੇ, ਵਾਧੂ ਲੱਭ ਜਾਂਦੇ ਜੀ। ਗੱਲਾਂ ਗੁੱਲਾਂ ਹੀ ਨੇ ਬਣੀਆਂ। ਹੋਰ ਤੁਹਾਨੂੰ ਅੱਗੇ ਵਿਊ ਦਿਖਾਉਂਦੇ ਆ ਸਿਟੀ ਦਾ ਅਨਦਰ ਸਾਈਡ ਦਾ ਜੀ। ਮੈਕਸੀਕੋ ਦਾ ਇੱਥੇ ਖਾਣਾ ਵੀ ਮਿਲਦਾ ਤੁਹਾਨੂੰ, ਤੇ ਬਿਲਡਿੰਗ ਵੀ ਮੈਕਸੀਕੋ ਵਰਗੀ ਬਣਾਈ ਇਹਨਾਂ ਨੇ, ਦੇਖ ਲਓ ਤੁਸੀਂ ਪੁਰਾਣੀ ਜੀ।
ਮੈਕਸੀਕੋ ਇਦਾਂ ਦਾ ਏ।
ਪਤਾ ਨਹੀਂ, ਦਿਖਾ ਤਾਂ ਹੀ ਰਹੇ ਨੇ। ਹੁਣ ਅਸੀਂ ਇੱਧਰ ਜਾਣਾ ਹੈ, ਪ੍ਰੈਸ ਕਰ ਦਿਓ।
ਆਪਾਂ ਉਧਰ ਨੂੰ ਵੀ ਤਾਂ ਜਾ ਸਕਦੇ ਹਾਂ।
ਹਾਂਜੀ, ਉਧਰ ਨੂੰ ਜਾਣਾ ਹੈ ਤਾਂ ਆਪਾਂ ਇਹ ਪ੍ਰੈਸ ਕਰਾਂਗੇ ਜੀ, ਕਿਉਂਕਿ ਰੂਲ ਹੈ ਇੱਥੇ ਦਾ। ਤੁਸੀਂ ਦੇਖਾ, ਓਕੇ ਗ੍ਰੀਨ ਹੋ ਗਿਆ, ਚਲੋ। ਸੋ ਇਹ ਬਿਨਾਂ ਦੱਬੇ ਤੁਸੀਂ ਜਾਣੀ ਕਿ ਇੱਥੋਂ ਸੜਕ ਕ੍ਰਾਸ ਨਹੀਂ ਕਰ ਸਕਦੇ, ਜਿਹੜਾ ਕਿ ਬਹੁਤ ਡੇਂਜਰਸ ਆ।
ਇਹ ਕੈਂਗਰੂ
ਹੁਣ ਅਨਦਰ ਟਾਈਮ ਸਾਨੂੰ ਫੇਰ ਦੱਬਣਾ ਪਊਗਾ
ਹੁਣ ਕਿੱਧਰ ਨੂੰ ਜਾਣਾ?
ਜੇ ਰੂਲ ਬ੍ਰੇਕ ਕਰਨਾ ਕਰਦੇ ਆ। ਭੱਜਿਆ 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 ਭੱਜਿਆ।
ਮੈਂ ਪੁਲਿਸ ਫੜ ਕੇ ਲੈ ਜੂ।
ਨਹੀਂ ਫੜਦੀ ਪੁਲਿਸ। ਵੈਸੇ ਇੱਕ ਗੱਲ ਮੈਂ ਦੱਸਦਾ, ਸਾਡੇ ਨਾਲ ਇੱਕ ਕੁੜੀ ਹੁੰਦੀ ਸੀ ਪੜ੍ਹਦੀ, ਉਹਦਾ ਚਲਾਨ ਹੋ ਗਿਆ ਸੀ ਤੁਰੇ ਜਾਂਦੀ ਦਾ ਵੀ।
ਕਾਹਤੇ?
ਨਿਊਜ਼ੀਲੈਂਡ ਵਿੱਚ ਤੁਰੇ ਜਾਂਦੇ ਬੰਦੇ ਦਾ ਚਲਾਨ ਹੋ ਜਾਂਦਾ, ਤੁਸੀਂ ਇੱਥੋਂ ਜੱਜ ਲਾ ਲਓ। ਤੇ ਉਹ ਬੰਦੇ ਨੂੰ $100 ਦੀ ਪਰਚੀ ਮਿਲੀ ਸੀ।
ਨਹੀਂ, ਤੂੰ ਤੁਰਨ ਦਾ ਕਾਹਦਾ ਚਲਾਨ ਵੀ ਲਾਈਟ ਤਾਂ
ਉਹਨੇ ਵੀ ਇਦਾਂ ਬ੍ਰੇਕ ਕਰਤਾ ਸੀ ਰੂਲ, ਉਹਨੇ ਦੱਬਿਆ ਨਹੀਂ ਸੀਗਾ ਬਟਨ।
ਵੀ ਮੇਰੇ ਕੋਲੇ $100 ਨਹੀਂ ਹੈਗੇ,
ਇਸ ਲਈ ਤੁਸੀਂ ਬਚ ਕੇ ਰਹੋ ਫਿਰ।
ਮੈਂ ਤੁਹਾਡਾ ਨਾਮ ਲਾ ਦੇਣਾ।
ਹਾਂ, ਸੋ ਇਹ ਹੈਗਾ ਅਨਦਰ ਸਾਈਡ ਦਾ ਵਿਊ। ਚਲੋ ਜੀ, ਉੱਧਰ ਹੀ ਚੱਲਦੇ ਆਪਾਂ, ਤੁਸੀਂ ਕਿੱਧਰ ਆਈ ਜਾਂਦੇ ਆ?
ਬਹੁਤ ਸਭ ਤੋਂ ਸੋਹਣਾ ਐਂਬੀਐਂਸ ਲੱਗਦਾ ਉਰੇ, ਬਹੁਤ
ਅੱਜ ਲਾਈਟਸ ਪੂਰੀਆਂ ਨਹੀਂ ਜਗ ਰਹੀਆਂ ਬਟ।
ਕਾਮ ਜਿਹਾ ਵੈਦਰ ਹੈ, ਕਾਮ ਜਿਹਾ ਮੌਸਮ ਹੁੰਦਾ ਹੈ ਉਰੇ। ਆ ਦੇਖੋ, ਤੁਸੀਂ ਦੇਖੋ ਵੀ ਇੱਥੇ ਫਲਾਵਰਸ, ਗ੍ਰੀਨਰੀ ਬਹੁਤ ਆ।
ਹੁਣ
ਹਨੇਰੇ 'ਚ ਸ਼ਾਇਦ ਇਹਨਾਂ ਨੂੰ ਨਾ ਦਿਖੇ ਤੁਹਾਨੂੰ।
ਇੱਕ ਚੀਜ਼ ਹੋਰ ਦਿਖਾਉਂਦੇ ਆ। ਇੱਥੇ ਇੱਕ ਇਹਨਾਂ ਨੇ ਲਾਈਟਸ ਇਸ ਹਿਸਾਬ ਨਾਲ ਲਾਈਆਂ ਨੇ ਕਿ ਬਹੁਤ ਹੀ ਡੂੰਘਾ ਪੱਟਿਆ ਇਹਨਾਂ ਨੇ ਲਾਈਟਸ ਲਾਉਣ ਲਈ।
ਨਹੀਂ, ਉਹ
ਤੁਸੀਂ ਦੇਖ ਸਕਦੇ ਹੋ ਕਿੰਨੀਆਂ ਮਿਲੀਅਨ, ਪਤਾ ਨਹੀਂ ਯਾਰ ਕਿੰਨੀਆਂ ਇਹਨਾਂ ਨੇ ਲਾਈਟਸ ਲਾਈਆਂ ਨੇ, ਬਟ ਬਹੁਤ ਹੀ ਉੱਪਰ ਇੰਨਾ ਹਾਈਟ ਨਹੀਂ ਹੈਗੀ।
ਹਜ਼ਾਰ ਮਿਲੀਅਨ।
ਹਾਂ, ਬਟ ਥੱਲੇ ਤੋਂ ਬਹੁਤ ਜ਼ਿਆਦਾ ਡੂੰਘਾ ਬਣਾਇਆ, ਬੰਦਾ ਦੇਖਦਾ ਤਾਂ ਥੱਲੇ ਦੇਖਦਾ ਹੀ ਰਹਿ ਜਾਂਦਾ। ਤੁਸੀਂ ਦੱਸਿਓ ਵੀ ਇਦਾਂ ਇੰਨੀ ਲਾਈਟਸ ਕਿੱਦਾਂ ਲਾ ਸਕਦੇ ਗੋਰੇ, ਜਰੂਰ ਜੇ ਕਮੈਂਟ ਕਰਕੇ ਜੇ ਸਾਡੀ ਵੀਡੀਓ ਤੁਸੀਂ ਦੇਖ ਰਹੇ ਹੋ ਤਾਂ।
ਮਤਲਬ ਇਹ ਉਧਰ ਰਿਵਰ ਆਉਂਦੀ ਹੈ, ਰਿਵਰ ਦਾ ਵਿਊ ਹੈ,
ਹਾਂਜੀ, ਸੋ ਇਹੀ ਮੈਂ ਦੱਸਣ ਲੱਗਿਆ ਸੀ, ਇੱਧਰ ਹੈਗੀ ਹੈ ਰਿਵਰ, ਜਿਹੜਾ ਕਿ ਬਹੁਤ ਹੀ ਕਾਮ ਐਂਡ ਪੀਸਫੁਲ ਇੱਥੇ ਦਾ ਵਿਊ ਹੁੰਦਾ ਹਮੇਸ਼ਾ। ਇੱਥੇ ਧਿਆਨ ਨਾਲ ਤੁਸੀਂ ਇਸ ਥੱਲੇ ਉਤਰ ਸਕਦੇ ਹੋ
ਬਟ ਇੱਥੇ ਹਨੇਰਾ ਹੈ ਹੁਣ।
ਤੇ ਬਹੁਤ ਵਧੀਆ ਵਿਊ ਹੁੰਦਾ। ਇੱਥੇ ਲੋਕੀ ਆ ਕੇ ਬੈਠਦੇ ਅਕਸਰ।
ਇੱਕ ਰਾਉਂਡ ਐਂਡ ਰਾਉਂਡ ਸ਼ਾਰਟਕਟਸ ਵੀ ਨੇ,
ਅੱਜ ਕੋਈ ਹੈ ਨਹੀਂ। ਹਾਂਜੀ, ਸ਼ਾਰਟਕਟਸ ਵੀ ਨੇ ਜਾਂ ਤੁਸੀਂ ਆਲੇ ਦੁਆਲੇ ਘੁੰਮ ਕੇ ਜਾ ਸਕਦੇ ਹੋ। ਸੋ ਉਧਰ ਨੀਚੇ ਬੇਸਿਕਲੀ ਨਹਿਰ ਆ, ਹੁਣ ਤਾਂ ਤੁਹਾਨੂੰ ਨਹੀਂ ਦਿਖਣੀ।
ਬਟ ਆਪਾਂ ਨੂੰ ਰਿਵਰ। ਓਏ ਵਾਓ, ਉਹ ਦੇਖੋ, ਉਹ ਕੀ ਕਿਹੜਾ ਬਰਡ ਆ?
ਸੋ ਇੱਥੇ ਦਾ ਵਿਊ ਤੁਹਾਨੂੰ ਮੈਂ ਘੁਮਾ ਕੇ ਦਿਖਾਉਣਾ।
ਈਗਲ।
ਹਾਂਜੀ, ਈਗਲ ਬਣਾਈ ਉਹਨਾਂ ਨੇ, ਬਹੁਤ ਸੋਹਣੀ painting.
ਕਿੰਨੀ ਸੋਹਣੀ Painting ਆ।
River bank lane, ਓ ਵਾਓ।
bank lane ਹੈ, ਮਤਲਬ ਜੇ ਆਪਾਂ ਰਿਵਰ ਜਾ ਕੇ ਆਏ ਨਾ ਹੁਣ ਉਧਰ, ਉਵੇਂ ਦੀ
ਸੋ ਇਹ ਤੁਹਾਨੂੰ ਰਿਵਰ ਤੱਕ ਲੈ ਕੇ ਜਾਂਦੀ ਹੈ ਜੀ।
ਰਿਵਰ ਦੀ। ਹਾਂ, ਬਟ ਇੱਥੇ ਐਂਬੀਐਂਸ ਫੇਰ ਦੇਖੋ ਕਿੰਨਾ ਸੋਹਣਾ ਹੈ।
ਵਾਹ, ਬਹੁਤ ਸੋਹਣਾ ਉਹਨਾਂ ਨੇ ਡੈਕੋਰੇਸ਼ਨ ਕੀਤੀ ਹੋਈ ਆ।
ਸਟਰੀਟ ਹੈ ਇਹ, ਪੂਰੀ ਸਟਰੀਟ ਦੇ ਵਿੱਚ ਲਾਈਟਨਿੰਗ ਹੋਈ ਹੋਈ ਆ। ਤੁਹਾਨੂੰ ਇੱਕ ਨਿਊਜ਼ੀਲੈਂਡ ਦਾ ਹੋਰ ਫੈਕਟ ਦੱਸਣਾ ਚਾਹੁੰਦੀ ਆ। ਨਿਊਜ਼ੀਲੈਂਡ ਦੇ ਵਿੱਚ ਜਿਹੜੀ ਮਾਰਕੀਟ ਆ ਜਾਂ ਸ਼ਾਪਸ ਨੇ ਯੂਜ਼ਲੀ ਜਿਹੜੀਆਂ ਆਮ ਤੌਰ ਤੇ ਆਪਾਂ ਜਿੱਥੋਂ ਸਮਾਨ ਲੈਂਦੇ ਆ, ਉਹ 6 ਵਜੇ ਬੰਦ ਹੋ ਜਾਂਦੀਆਂ, ਬਟ ਤੁਸੀਂ ਦੇਖੋ ਵੀ ਇੱਦਾਂ ਲੱਗਦਾ ਵੀ ਓਪਨ ਆ।
ਸੋ ਇਹ ਬਹੁਤ ਹੀ ਬਿਊਟੀਫੁਲ ਚੀਜ਼ ਬਣੀ ਹੋਈ ਆ। ਪੱਥਰ ਦੇ ਉੱਤੇ ਪੱਥਰ ਇਹਨਾਂ ਨੇ ਕਿੱਦਾਂ ਸਟੈਕ ਕੀਤਾ ਹੋਇਆ। ਤੂੰ ਇਹਨੂੰ ਹਿਲਾਈ ਨਾ, ਕਿਤੇ ਗਿਰ ਨਾ ਜਾਵੇ ਤੇਰੇ ਉੱਤੇ। ਬਹੁਤ ਸੋਹਣਾ ਬਣਾਇਆ ਹੋਇਆ ਜੀ। ਸੋ ਰਸਤੇ ਦੇ ਵਿੱਚ ਚੱਲਦੇ ਚੱਲਦੇ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੇ ਆ। ਇਹ ਹੈ ਜੀ Sky City casino. Casino basically casino ਹੁੰਦਾ ਜਿੱਥੇ ਕਿ ਖੇਡਦੇ ਨੇ ਲੋਕ, ਜਿਹਨੂੰ ਆਪਾਂ ਪੰਜਾਬੀ ਚ ਜੂਆ ਕਹਿ ਦਿੰਦੇ ਆ। ਸੋ ਉਹ ਚੀਜ਼ ਇੱਥੇ ਹੁੰਦੀ ਆ। ਤੁਹਾਨੂੰ ਥੋੜਾ ਜਿਹਾ ਬਾਹਰੋਂ ਦਿਖਾਊਂਗਾ, ਅੰਦਰ ਫੋਨ ਤਾਂ ਵੈਸੇ ਅਲਾਊਡ ਨਹੀਂ ਗੇ।
ਇੱਕ ਚੀਜ਼ ਹੋਰ, ਇੱਥੇ ਸਪੀਕਰ ਲੱਗਾ ਹੋਊ ਗੱਡੀ 'ਚ, ਆਵਾਜ਼ ਕਿੱਥੋਂ ਆ ਰਹੀ ਆ?
ਹਾਂ, ਕਿਸੇ ਗੱਡੀ 'ਚ ਸਪੀਕਰ ਲਗਾਇਆ ਬਹੁਤ ਲਾਊਡ, ਜਿਹਨੂੰ ਲਾਊਡ ਸਪੀਕਰ ਆਪਾਂ ਲਾਉਂਦੇ ਆ ਜਿਹੜਾ ਪਿੰਡਾਂ 'ਚ,
ਉਹ ਦਿਖਾਓ ਕਿੱਦਾਂ ਦਾ।
Very loud.
Fun ਹੋ ਰਿਹਾ ਪੂਰਾ ਜੀ। ਸੋ ਇਦਾਂ ਲੋਕੀ ਫੁੱਲ ਇੰਜੋਏ ਕਰਦੇ ਆ, ਤੁਸੀਂ ਦੇਖ ਸਕਦੇ ਆ। ਇਹ ਕੋਈ ਕੇਅਰ ਨਹੀਂ ਕਰਦੇ ਨਾ ਇੱਥੇ ਇਹ ਚੀਜ਼ ਦਾ ਚਲਾਨ ਆ, ਬੰਦਾ ਬਿਲਕੁਲ ਆਪਣਾ ਹਾਂਜੀ ਫੁੱਲ ਇੰਜੋਏ ਕਰ ਸਕਦਾ।
ਪਰ ਇਹ ਚੀਜ਼ ਸੋਹਣੀ ਆ ਨਾ, ਵਧੀਆ ਚੀਜ਼ ਆ। ਇਹ ਤਾਂ ਨਾਰਮਲ ਗੱਡੀ ਚ ਲਾਇਆ, ਇਹ ਦੂਜੇ ਲਾਊਡ ਸਪੀਕਰ ਪੰਜਾਬੀਆਂ ਵਾਲੇ ਨਹੀਂ ਹੁੰਦੇ ਜਿਹੜੇ ਆਪਾਂ ਮੰਜਿਆਂ ਤੇ ਲਾਉਣੇ ਹੁੰਦੇ ਆ, ਉਦਾਂ ਦੇ ਲਾਏ ਹੁੰਦੇ ਆ, ਉਹ ਵੀ ਲਾਏ ਹੁੰਦੇ ਆ ਇਹਨਾਂ ਨੇ।
ਉਹ ਵੀ ਲਾਉਂਦੇ ਆ। ਓਕੇ, ਸਕਾਈ ਸਿਟੀ ਕਸੀਨੋ ਦੀ ਆ ਐਂਟਰੀ ਹੈ ਜੀ। ਤੋ ਇੱਥੋਂ ਅਸੀਂ ਜਾ ਕੇ ਅੰਦਰ ਤੁਹਾਨੂੰ ਦਿਖਾ ਦਿੰਦੇ ਆ ਜਿੰਨਾ ਵੱਧ ਤੋਂ ਵੱਧ ਅਸੀਂ ਦਿਖਾ ਸਕਦੇ ਹਾਂ। ਇੱਥੋਂ ਐਂਟਰੀ ਹੈ ਜੀ। ਹਾਂਜੀ, ਸੋ ਉੱਪਰ ਬਾਲ ਐਂਡ ਸੋਸ਼ਲ ਬਣਿਆ ਹੋਇਆ, ਇੱਥੇ ਲੋਕੀ ਬੋਲਿੰਗ ਕਰਦੇ ਐਂਡ ਹੋਰ ਗੇਮਸ ਹੁੰਦੀਆਂ, ਖੇਡਦੇ ਖੁੱਡਦੇ ਆ। ਇੱਥੇ ਆ ਕੇ ਹਰੇਕ ਕੁੜੀ ਬਟਰਫਲਾਈ ਬਣ ਜਾਂਦੀ ਹੈ, ਜਿੱਦਾਂ ਤੁਸੀਂ ਦੇਖ ਸਕਦੇ ਹੋ। ਸੋ ਇਹਨਾਂ ਨੇ ਬਣਾਇਆ ਹੋਇਆ ਇੱਥੇ ਇੰਜੋਏ ਕਰਨ ਲਈ, ਫੋਟੋਜ਼ ਖਿਚਾਉਣ ਲਈ। Hi, how long you guys open? You guys still open?
Yeah, we close at 11.
Okay.
ਹਟੇ ਨਹੀਂ ਗਏ, ਮੈਨੂੰ ਲੈ ਕੇ ਆ ਗਏ। ਮੈਂ ਸੋਚਦੀ ਸੀ ਬੰਦ ਹੋਊਗਾ, ਪਰ ਉਹ ਕਹਿੰਦੇ ਨਹੀਂ, ਅਸੀਂ 11 ਵਜੇ ਤੱਕ ਓਪਨ ਆ। ਹੁਣ ਇਹ ਕਹਿੰਦੇ ਖੇਡਣਾ ਹੀ ਖੇਡਣਾ ਏ।
ਪਤਾ ਲੱਗੂਗਾ ਕੌਣ ਜਿੱਤਦਾ, ਪਰ ਇੱਥੇ ਆਪਾਂ ਜਸਟ
ਚੇਂਜ ਲੈ ਲਓ।
number 7 and 5 3।
3 3। ਪਿਛਲੀ ਵਾਰੀ ਮੈਂ 2 ਟਰਾਈ ਕੀਤਾ ਸੀ ਸ਼ੂਜ਼। ਹੁਣ ਇੱਥੇ ਸ਼ੂਜ਼ ਦਿੰਦੇ ਆ ਕਿ ਅਸੀਂ ਉਹ ਸ਼ੂਜ਼ ਨਾਲ, ਮੇਰੇ ਤਾਂ ਬੱਚਿਆਂ ਵਾਲੇ ਹੀ ਆਉਂਦੇ ਆ।
Thank you. ਆਪਣਾ ਨੰਬਰ ਹੈਗਾ ਜੀ 2। ਕਿੱਥੇ ਨੰਬਰ 2? 13, 11 ਉਧਰ ਨੂੰ ਹੋਊਗਾ। Touch to play. Okay, so ਆ ਗਿਆ ਜੀ ਸਾਡਾ ਨਾਮ ਰਵੀ ਪ੍ਰਭ। Oh wow.
ਪਹਿਲਾਂ ਟਰਾਈ ਵੀ ਹੁੰਦਾ ਇੱਕ ਟ੍ਰਾਇਲ, ਜੇ ਸਹੀ ਨਾ ਪਈ।
No, not at all. No way. No chance. So ਲੋਕੋ ਜੀ, ਪ੍ਰਭਜੋਤ ਹੁਣ ਜਾ ਰਹੀ ਆ, ਦੇਖਦੇ ਆ ਕੀ ਕਰਦੀ ਆ।
ਪਹਿਲਾਂ ਤੁਸੀਂ ਕਰ ਲਓ ਨਾ, ਫਿਰ ਮੈਨੂੰ ਆਈਡੀਆ ਹੋ ਜਾਊਗਾ।
ਪਹਿਲੀ try. Oh, that's nice. Oh, that's nice. Good try, good try. 4 score ਹੋ ਗਏ ਜੀ ਪ੍ਰਭਜੋਤ ਦੇ।
ਚਲੋ ਹੁਣ ਮੇਰੀ ਵਾਰੀ ਕਿ ਤੁਹਾਡੀ ਵਾਰੀ?
ਤੁਹਾਡੀ ਵਾਰੀ।
ਨਹੀਂ, ਤੁਸੀਂ ਚਲੋ।
One more try. ਹੁਣ ਪਤਾ ਲੱਗੂ ਅਸਲੀ ਖੇਡ ਦਾ। ਇਹ ਹਾਂ,
ਮੈਂ ਇਕੱਲੇ 4 ਬਣਾਏ ਆ। ਚਲੋ ਹੁਣ ਤੁਹਾਡੀ ਵਾਰੀ, ਦੇਖਦੇ ਆ ਤੁਸੀਂ ਕਿੰਨੇ ਕੁ ਬਣਾ ਲਓਗੇ। Let's go. Oh my God. ਓ ਵਾਹ, ਤੁਸੀਂ ਬਹੁਤ ਖੇਡਦੇ ਰਹੇ ਹੋ ਪਹਿਲਾਂ।
ਦਿਸ ਕੋਚ ਸਾਹਿਬ
ਕੋਚ ਸਾਹਿਬ, ਉਹ ਸਾਰੀਆਂ ਗਈਆਂ, ਇੱਕ ਇੱਕ ਰਹਿ ਗਈ ਸੀ ਨਾ।
ਇੱਕ ਰਹਿ ਗਈ ਸੀ।
ਹੁਣ ਪਾ ਕੇ ਦਿਖਾਓ।
Oh my God. Oh no, no, no.
Close, that was close.
ਇਹ ਵਾਪਸ ਆ ਜਾਂਦੀ ਆ ਬਾਲ ਸਾਹਮਣੇ, ਉਹੀ ਬਾਲ।
ਹਾਂ, ਇੱਥੋਂ ਬਾਲ ਦੇਖੋ ਬਾਹਰ ਆ ਜਾਣੀ। ਏ ਓ, very good Prabh, good shot. So ਆ ਬਾਲ ਜਿਹੜੀ ਹੁਣ ਮਾਰੀ ਨੇ, ਨਾਲ ਦੀ ਨਾਲ ਬਾਹਰ ਆ ਜਾਣੀ ਆ।
ਮੈਂ ਬਹੁਤ ਜਲਦੀ ਕਰੀ।
ਦੇਖੋ ਜੀ, ਗਟਰ ਕਰਤਾ ਕੁੜੀ ਨੇ।
Let's see ਕੀ ਬਣਦਾ। ਓ ਮਾਈ ਗॉड, ਵਾਓ, ਸੈਂਟਰ ਵਾਲੀ ਤੇ ਵੱਜੀ ਆ, ਬਹੁਤ ਸੋਹਣੀ।
ਸੋਹਣੀ ਵੱਜੀ ਪਰ ਗਿਰੀਆਂ ਨਹੀਂ ਸਾਰੀਆਂ। ਇਹ ਗੇਮ ਖੇਡਦੇ ਹੋਏ ਵੀ ਬਹੁਤ ਜ਼ੋਰ ਲੱਗਦਾ ਬਾਹਾਂ ਦਾ।
ਇਹ ਹੁਣ ਮੈਨੂੰ ਵਾਰੀ ਨਹੀਂ ਦਿੰਦੇ, ਆਪ ਹੀ ਖੇਡੀ ਜਾਂਦੇ ਆ। ਇੱਕ ਰਹਿ ਗਈ ਫੇਰ।
ਤੇਥੋਂ ਪੈਣੀਆਂ ਨਹੀਂ ਨਾ ਸਾਰੀਆਂ, ਚੱਕਰ ਇਹ ਆ।
ਮੇਰਾ ਨੇਲ ਟੁੱਟ ਗਿਆ।
ਆ ਕੁੜੀ ਦਾ ਨੇਲ ਟੁੱਟ ਗਿਆ ਜੀ, ਨੁਕਸਾਨ ਹੋ ਗਿਆ।
ਲਾਸਟ ਵਾਰੀ ਆ। ਹਾਏ ਹਾਏ, ਸਾਈਡ ਹੋ ਜਾਓ, ਹੋ ਜਾਓ। That's good.
ਇੱਕ ਵਾਰੀ ਹੋਰ ਮਿਲ ਜੂ।
ਮਿਲ ਗਈ, ਵੱਧ ਗਈ। ਲਾਸਟ ਸੀਗੀ, ਆਪਾਂ ਨੇ ਇੱਕ ਵਾਰੀ ਹੋਰ ਮਿਲ ਗਈ। ਸਪੇਅਰ। ਡਾਂਸ ਕਰੋ, ਡਾਂਸ ਡਾਂਸ। ਬਹੁਤ ਕਰਾਊਡ ਆ ਇੱਥੇ, ਕੋਈ ਵੀ ਫ੍ਰੀ ਨਹੀਂ ਹੈਗਾ। ਅਸੀਂ ਹੀ ਸੀ ਲਾਸਟ। ਵਾਓ, ਹੁਣ ਫੇਰ ਮਾਰੋ।
ਜੇ ਵੀ ਗਿਰ ਜਾਂਦੀ ਇੱਕ ਹੋਰ ਫੇਰ ਮਿਲਣੀ।
ਅੱਛਾ, ਹਾਲੇ ਖਤਮ ਹੋ ਗਿਆ।
ਫਿਨਿਸ਼।
ਓ ਵੀ ਕਿੰਨੇ ਹੁੰਦੇ ਆ ਟੋਟਲ ਵੈਸੇ?
96 ਟੋਟਲ ਪੁਆਇੰਟ। ਫੇਰ
ਪ੍ਰਾਈਜ਼ ਦੇਣਗੇ ਉਹ।
ਪ੍ਰਾਈਜ਼ ਕੁਛ ਨਹੀਂ ਦੇਣਾ।
ਵਾਪਿਸ ਚੱਲੇ ਆਪਾਂ ਹੁਣ।
ਹਾਂਜੀ, ਹੁਣ ਸਾਨੂੰ ਵਾਪਸ ਜਾਣਾ ਪੈਣਾ, ਸਾਡੀ ਗੇਮ ਹੋ ਗਈ ਕੰਪਲੀਟ।
ਅੱਛਾ, ਇਹਨਾਂ ਲਈ ਵੀ ਪੇ ਕਰਨਾ ਪੈਂਦਾ।
ਹਾਂਜੀ,
ਕਿਸੇ ਦਿਨ ਫੇਰ ਆਵਾਂਗੇ, ਹੁਣ ਤਾਂ ਲੇਟ ਹੋ ਗਏ ਬਹੁਤ ਆਪਾਂ, ਹਨਾ?
ਆਪਣੀ ਟੀਮ ਨਾਲ ਆਵਾਂਗੇ ਜੀ।
ਫਰੈਂਡਸ ਨਾਲ ਆਵਾਂਗੇ, ਫੇਰ ਗੇਮਸ ਪਲੇ ਕਰਾਂਗੇ ਸਾਰੀਆਂ ਆਪਾਂ। ਤੂੰ ਕੀ ਬਣਾਏ ਹੋਇਆ ਹਾਰਟ ਦੇ? ਓਕੇ ਓਕੇ, ਮੈਨੂੰ ਵੀ ਪਤਾ ਏ।
ਹਾਂਜੀ, ਆ ਜਾਓ, ਉਹਦੇ ਬਾਰੇ ਵੀ ਤੁਹਾਨੂੰ ਦੱਸ ਦਿੰਦੇ ਹਾਂ। ਤੁਹਾਨੂੰ ਵੀ ਪਤਾ ਹੈ?
ਹਾਂਜੀ, ਰੀਸੈਂਟਲੀ ਥੋੜਾ ਜਿਹਾ ਪਤਾ ਏ।
ਚਲੋ ਤੁਸੀਂ ਦੱਸ ਦਿਓ ਫਿਰ, ਕੀ ਆਪਾਂ ਪੂਰਾ ਪਤਾ? ਅੱਛਾ,
ਰੀਸੈਂਟਲੀ ਮੈਨੂੰ ਲੱਗਦਾ ਵੀ ਤੁਸੀਂ ਮੈਨੂੰ ਦੱਸਿਓ ਵੀ ਮੈਂ ਸਹੀ ਹਾਂ ਕਿ ਗਲਤ ਆ।
ਹਾਂਜੀ, ਦੱਸ ਦਿੰਦੇ ਹਾਂ ਜੀ, ਦੱਸੋ।
ਯਾਰ, ਇਹਦੇ ਆ ਪਹਿਲਾਂ ਰੈੱਡ ਰੈੱਡ ਜਿਹਾ ਤਾਂ ਸੀਗਾ ਨਹੀਂ, ਆ ਕਿੱਥੋਂ ਆ ਗਿਆ?
ਇਹ ਕਿਸੇ ਨੇ ਫੜਾਤਾ ਇਹਦੇ ਹੱਥ 'ਚ। ਚੱਲ ਤੂੰ ਆ ਜਾ, ਆ ਜਾਓ ਹੁਣ, ਦੱਸੋ ਕੀ ਹਿਸਾਬ ਆ?
ਮੈਂ ਦੱਸਦੀ ਆ।
ਹਾਂਜੀ।
ਅੱਜ ਕੱਲ 2 ਦਿਨ ਪਹਿਲਾਂ ਇੱਥੇ ਐਨਜ਼ੈਕ ਡੇ ਸੀਗਾ।
ਹਾਂਜੀ, ਕੱਲ੍ਹ ਹੀ ਸੀਗਾ ਜੀ ਮੈਨੂੰ ਲੱਗਦਾ।
ਐਨਜ਼ੈਕ ਡੇ ਦਾ ਕੀ ਮਤਲਬ ਹੁੰਦਾ? ਕੱਲ ਹੀ ਸੀਗਾ।
ਹਾਂਜੀ,
ਤੇ ਉਦੋਂ ਕੀ ਹੁੰਦਾ ਕਿ ਇਹਨਾਂ ਦੇ ਨਾ ਐਨਜ਼ੈਕ ਡੇ ਦੇ ਨਾ
ਐਨਜ਼ੈਕ ਡੇ ਦਾ ਬੇਸਿਕਲੀ ਮਤਲਬ ਇਹ ਹੈ ਜੀ, ਇੱਥੇ ਦੇ ਸੋਲਜਰਸ ਨੇ, ਤੁਸੀਂ ਦੇਖ ਲਓ ਵੀ ਇੱਕ ਵਾਰੀ ਸ਼ਹੀਦੀ ਪਾਈ ਸੀ ਦੇਸ਼ ਲਈ, ਕੋਈ ਜੰਗ ਲੱਗੀ ਸੀ ਕਿਸੇ ਟਾਈਮ ਤੇ ਬਹੁਤ ਪਹਿਲਾਂ, ਤੇ ਹੱਲੇ ਤੱਕ ਉਹਨਾਂ ਨੂੰ ਇਹ ਸਭ ਯਾਦ, ਜਿਹੜਾ ਕਿ ਬਹੁਤ ਹੀ ਵਧੀਆ ਤੁਸੀਂ ਕਹਿ ਸਕਦੇ ਚੀਜ਼ ਆ ਵੀ ਆਪਣੇ ਦੇਖ ਲਓ ਇੰਡੀਆ ਦੇ ਵਿੱਚ ਕਿੰਨੇ ਕੁ ਸੋਲਜਰ ਰੋਜ਼ ਸ਼ਹੀਦੀਆਂ ਪਾਉਂਦੇ ਆ, ਫੌਜੀ ਵੀਰ ਆਪਣੇ, ਬਟ ਇੱਥੇ ਇੱਕ ਵਾਰੀ ਸ਼ਹੀਦੀ ਪਾਈ ਸੀਗੀ ਤੇ ਇਹਨਾਂ ਨੂੰ ਫੋਰ ਐਵਰ ਇਹਨਾਂ ਨੇ ਹਮੇਸ਼ਾ ਯਾਦ ਕਰਨਾ। ਜਦੋਂ ਦਾ ਮੈਂ ਨਿਊਜ਼ੀਲੈਂਡ ਆਇਆ 10-12 ਸਾਲ ਹੋ ਗਏ, ਤੇ ਹਰ ਐਵਰੀ ਈਅਰ ਇਹ ਸੈਲੀਬ੍ਰੇਟ ਕਰਦੇ ਹੀ ਕਰਦੇ ਨੇ।
ਬਟ ਉਸ ਦਿਨ ਪਬਲਿਕ ਛੁੱਟੀ ਹੁੰਦੀ ਆ, ਕੋਈ ਹੌਲੀਡੇ ਹੁੰਦਾ ਉਧਰ।
ਹਾਂਜੀ, ਪਬਲਿਕ ਹੌਲੀਡੇ ਹੁੰਦੀ ਹੈ ਜੀ, ਸਾਰਾ ਕੁਝ ਬੰਦ ਹੁੰਦਾ ਹੈ, ਲੋਕੀ ਆਪਣੇ ਘਰਾਂ 'ਚ ਰਹਿੰਦੇ ਆ, ਇੰਜੋਏ ਕਰਦੇ ਆ, ਉਹਨਾਂ ਨੂੰ ਯਾਦ ਕਰਦੇ ਆ।
ਪਰ ਇੱਕ ਚੀਜ਼ ਹੋਰ, ਜਿਹੜਾ ਬੰਦਾ ਪਬਲਿਕ ਹੌਲੀਡੇ ਤੇ ਕੰਮ ਕਰਦਾ, ਉਹਨੂੰ ਡਬਲ ਪੇ ਵੀ ਮਿਲਦੀ ਆ, ਪੇ ਐਂਡ ਹਾਫ, ਮਤਲਬ ਇੱਕ ਦਿਨ ਦੀ ਜਗ੍ਹਾ ਅੱਧੇ ਦਿਨ ਦੀ ਐਕਸਟਰਾ ਪੇ ਮਿਲਦੀ ਆ।
ਹਾਂਜੀ, ਤੇ ਨਾਲ ਇੱਕ ਦਿਨ ਹੋਰ ਮਿਲਦਾ, ਉਹ ਚਲੋ ਵੱਖਰੀ ਚੀਜ਼ ਆ, ਬਟ ਤੁਸੀਂ ਇਹ ਫੌਜੀਆਂ ਦਾ ਜਿਹੜਾ ਕਿੱਸਾ ਮੇਨ ਯਾਨੀ ਕਿ ਪੂਰਾ ਯਾਦ ਕਰਦੇ ਆ ਉਹਨਾਂ ਨੂੰ।
ਛੁੱਟੀ। ਉਹ ਫੌਜੀ
ਸੋ ਇਹ ਸੀਗਾ ਸਾਡਾ ਸਿਟੀ ਦਾ ਟ੍ਰਿਪ।
ਐਕਸੀਡੈਂਟ ਹੀ ਹੋ ਚੱਲਿਆ ਸੀ।
ਸੋ ਇਹ ਸਾਡਾ ਸਿਟੀ ਦਾ ਟ੍ਰਿਪ ਫਿਨਿਸ਼ ਹੋ ਗਿਆ ਜੀ, ਤੇ ਲਗਭਗ ਤੁਹਾਨੂੰ ਮੋਟਾ ਮੋਟਾ ਸਾਰਾ ਅਸੀਂ ਦਿਖਾਤਾ। ਤੇ ਇੱਥੇ ਆਪਣਾ ਕੀ ਕਹਿੰਦੇ ਆ ਉਹਨੂੰ ਜੋ ਆਪਾਂ ਦਿਖਾਉਣਾ ਸੀਗਾ। ਸੋ ਇੱਥੇ ਜੀ ਆਪਣਾ ਹੈਗਾ ਆ
ਉਹੀ ਉਹੀ ਕੀ
ਜਿੱਥੇ ਆਪਣਾ ਪੁਰਾਣੀਆਂ ਚੀਜ਼ਾਂ ਪਈਆਂ, ਕੀ ਕਹਿੰਦੇ, ਮਿਊਜ਼ੀਅਮ।
ਮਿਊਜ਼ੀਅਮ।
ਇੱਥੇ ਆਪਣਾ ਮਿਊਜ਼ੀਅਮ ਹੈ ਜੀ, ਉਹ ਤੁਹਾਨੂੰ ਅਗਲੀ ਵਾਰੀ ਦਿਖਾਵਾਂਗੇ ਜਦੋਂ ਆਏ ਤਾਂ ਸਪੈਸ਼ਲ ਇੱਕ ਦੋ ਚੀਜ਼ਾਂ ਉਹ ਦਿਖਾਵਾਂਗੇ।
ਨਹੀਂ, ਆਪਾਂ ਕਿਉਂਕਿ ਉਹ ਮਾਰਨਿੰਗ ਟਾਈਮ ਓਪਨ ਹੁੰਦਾ, ਹਾਂ, ਉਹ ਓਪਨ ਨਹੀਂ ਹੁੰਦੀ।
ਡੇ ਟਾਈਮ 'ਚ ਹੁੰਦੇ ਥੱਲੇ। ਹਾਂਜੀ, ਸੋ ਇਹ ਨਾਈਟ ਵਿਊ ਤੁਹਾਨੂੰ ਦਿਖਾਤਾ। ਬਾਕੀ ਮਿਲਦੇ ਹਾਂ ਜੀ ਅਗਲੀ ਵੀਡੀਓ, ਸਾਡੇ ਨਾਲ ਜੁੜੇ ਰਹੋ, ਲਾਈਕ, ਫੋਲੋ, ਸਬਸਕ੍ਰਾਈਬ ਯਾਨੀ ਕਿ ਜਰੂਰ ਕਰਿਆ ਕਰੋ, ਇਹ ਤੁਹਾਨੂੰ ਕਹਿਣਾ ਪੈਂਦਾ ਬਾਰ-ਬਾਰ।
ਕਰਿਆ ਕਰੋ।
ਸਬਸਕ੍ਰਾਈਬ ਕਰ ਦਿਓ ਤੇ ਸ਼ੇਅਰ ਕਰ ਦਿਆ ਕਰੋ ਵੀਡੀਓ ਜੇ ਚੰਗੀ ਲੱਗਦੀ ਹੈ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੋ ਜੋ ਅਸੀਂ ਪੁੱਛਦੇ ਨੇ ਵੀਡੀਓ 'ਚ ਜ਼ਿਆਦਾਤਰ। Thank you.